ਇਸ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕੂਚ ਕਰਨ ਦਾ ਪੂਰਾ ਐਲਾਨ ਕੀਤਾ ਗਿਆ ਆ। ਇਹ ਜਿਹੜੇ ਕਿੱਲ ਗੱਡੇ ਗਏ ਨੇ, ਫੋਰ ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਗੇਟਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ।
ਇੱਥੇ ਜੀ ਹਰਿਆਣਾ ਪੁਲਿਸ ਦੀ ਵੀ ਕੰਪਨੀਆਂ ਲੱਗੀਆਂ ਹੋਈਆਂ, ਉਸ ਦੇ ਇਲਾਵਾ ਜੋ ਬਾਹਰੋਂ ਪੈਰਾਮਿਲਟਰੀ ਫੋਰਸਿਸ ਵੀ ਆਈ ਹੋਈਆਂ ਨੇ ਜੀ। ਕਿਸਾਨਾਂ ਨੂੰ ਪਰਮਿਸ਼ਨ ਨਹੀਂ ਹੈ ਜਾਣ ਦੀ। ਇਸ ਦੇ ਇਲਾਵਾ ਜੋ ਇੰਨੀ ਸੰਖਿਆ ਵਿੱਚ ਆ ਰਿਹਾ, ਉਹਦੇ ਕਰਕੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ।
ਆ ਤੁਸੀਂ ਦੇਖ ਸਕਦੇ ਹੋ, ਇਸ ਲੋਹੇ ਦੇ ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ, ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ ਕੰਧਾਂ ਕੀਤੀਆਂ ਗਈਆਂ। ਹੋਰ ਜਿਹੜੀ ਪੁਲਿਸ ਆ ਉਹ ਮੰਗਾਈ ਜਾ ਰਹੀ ਆ ਤਾਂ ਜੋ ਇੱਥੇ ਤਾਇਨਾਤ ਕੀਤੀ ਜਾਏ। ਆਰਮੀ ਫੋਰਸ ਵੀ ਤੁਹਾਨੂੰ ਦਿਖਾ ਰਹੇ ਹਾਂ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ, ਜਿਸ ਦੇ ਨਾਲ ਆਦਾਨ ਪ੍ਰਦਾਨ ਕਰਨਾ ਵੀ ਬੜਾ ਮੁਸ਼ਕਲ ਹੋ ਰਿਹਾ ਹੈ। ਇਸ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਜਿੱਥੇ ਕਿਸਾਨਾਂ ਦੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉੱਥੇ ਹੀ ਸਰਕਾਰ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਹਰ ਹਾਲਤ ਵਿੱਚ ਜਿਹੜੀ ਕਿਸਾਨਾਂ ਦੀ ਕੋਲ ਆ ਉਸ ਨੂੰ ਸੰਭਵ ਨਹੀਂ ਹੋਣ ਦੇਣਾ। ਪਰ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਫੇਰ ਜਿਸ ਤਰੀਕੇ ਦੇ ਨਾਲ ਸਿੰਘੂ ਬਾਰਡਰ ਤੇ, ਦਿੱਲੀ ਦੇ ਬਾਰਡਰਾਂ ਤੇ ਅਸੀਂ ਦੇਖ ਸਕਦੇ, ਦਿੱਲੀ ਦੀਆਂ ਬਰੂਹਾਂ ਤੇ ਅਸੀਂ ਦੇਖਿਆ ਸੀ ਵੀ ਕਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਪੂਰੀ ਤਿਆਰੀ ਕੀਤੀ ਗਈ ਸੀ। ਤਾਂ ਇਸ ਵਕਤ ਉਸੇ ਹੀ ਤਰ੍ਹਾਂ ਇਹ ਜਿਹੜੇ ਕਿੱਲ ਗੱਡੇ ਗਏ ਨੇ, ਫੋਰ ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਗੇਟਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ। ਪਰ ਉੱਥੇ ਹੀ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਸ ਤਰੀਕੇ ਦੇ ਨਾਲ ਜਿਹੜੀਆਂ ਰੋਡ ਆ ਉਹ ਬੰਦ ਕੀਤੇ ਗਏ ਨੇ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕੂਚ ਕਰਨ ਦਾ ਪੂਰਾ ਐਲਾਨ ਕੀਤਾ ਗਿਆ ਆ, ਪੂਰੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ। ਹਾਲਾਂਕਿ ਪੰਜਾਬ ਸਰਕਾਰ ਦੀ ਮੀਟਿੰਗ ਵੀ ਚੱਲ ਰਹੀ ਆ ਕਿਸਾਨਾਂ ਨਾਲ, ਕੱਲ ਵੀ ਮੀਟਿੰਗ ਹੋਏਗੀ, ਪਰ ਉਸ ਤੋਂ ਪਹਿਲਾਂ ਕਾਫੀ ਫੋਰਸਸ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ। ਇਸ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਰ ਦਿਨ ਦੀ ਅਪਡੇਟ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡੇ ਨਾਲ DSP ਅਰਸ਼ਦੀਪ ਸਿੰਘ ਜੀ, ਆਦਰਸ਼ਦੀਪ ਸਿੰਘ ਜੀ ਮੌਜੂਦ ਆ, ਗੱਲਬਾਤ ਕਰ ਲਾਂਗੇ ਕਿੰਨੀਆਂ ਫੋਰਸਸ ਪਹੁੰਚੀਆਂ ਨੇ, ਕਿਵੇਂ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਇਹੀ ਜਾਣਨਾ ਚਾਹੁੰਦੇ ਪਹਿਲਾਂ ਤੇ ਕਿਹੜੀਆਂ-ਕਿਹੜੀਆਂ ਫੋਰਸਸ ਇੱਥੇ ਲਗਾਈਆਂ ਗਈਆਂ ਹੈਗੀਆਂ ਰੋਕਣ ਦੇ ਲਈ?
ਇੱਥੇ ਜੀ ਹਰਿਆਣਾ ਪੁਲਿਸ ਦੀ ਵੀ ਕੰਪਨੀਆਂ ਲੱਗੀਆਂ ਹੋਈਆਂ, ਉਸ ਦੇ ਇਲਾਵਾ ਜੋ ਬਾਹਰੋਂ ਪੈਰਾਮਿਲਟਰੀ ਫੋਰਸਿਸ ਵੀ ਆਈ ਹੋਈਆਂ ਨੇ ਜੀ।
ਜੀ, ਤਾਂ ਕਿਸਾਨਾਂ ਨੂੰ ਅੱਗੇ ਫਿਰ ਨਹੀਂ ਜਾਣ ਦਿੱਤਾ ਜਾਏਗਾ?
ਜੀ, ਕਿਸਾਨਾਂ ਨੂੰ ਪਰਮਿਸ਼ਨ ਨਹੀਂ ਹੈ ਜਾਣ ਦੀ। ਇਸ ਦੇ ਇਲਾਵਾ ਜੋ ਇੰਨੀ ਸੰਖਿਆ ਵਿੱਚ ਆ ਰਿਹਾ, ਉਹਦੇ ਕਰਕੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ, ਪ੍ਰਾਈਵੇਟ ਐਂਡ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਹੋ ਸਕਦਾ ਹੈ।
ਜੀ।
ਇਸ ਕਰਕੇ ਅਸੀਂ ਪ੍ਰੋਪਰ ਬੈਰੀਕੇਡਿੰਗ ਕੀਤੀ ਹੋਈ ਹੈ। ਫਿਰ ਵੀ ਮੈਂ ਸਾਰੇ ਜਥੇਬੰਦੀਆਂ ਨੂੰ ਰਿਕੁਐਸਟ ਕਰਦਾ ਕਿ ਉਹ ਆਪਣੇ ਇਸ ਕੂਚ ਦੇ ਪ੍ਰੋਗਰਾਮ ਨੂੰ ਰੱਦ ਕਰ ਦੇਣ।
ਜੀ, ਅਗਰ ਕਿਸਾਨ ਨਹੀਂ ਮੰਨਦੇ ਤਾਂ ਇਹ ਵੀ ਕਿਹਾ ਜਾਏਗਾ ਕਿ ਪਿੱਛੇ ਹੀ ਰੋਕ ਦਿੱਤਾ ਜਾਵੇਗਾ, ਜਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਜੇ ਸ਼ੰਭੂ ਤੇ ਵੱਡੀ ਬੈਰੀਕੇਡਿੰਗ ਕੀਤੀ ਗਈ ਆ ਤਾਂ ਅਸੀਂ ਉੱਥੇ ਹੀ ਬੈਠ ਜਾਵਾਂਗੇ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਡਾ ਸਿਰਫ ਇਹੀ ਹੈ ਜੀ ਕਿ ਉਹ ਇੱਥੇ ਨਾ ਆਉਣ, ਜੇ ਇੱਥੇ ਆਣਗੇ ਤੇ ਦਿੱਲੀ ਕੂਚ ਹੈ ਤਾਂ ਹਰਿਆਣਾ ਐਂਟਰ ਤੋਂ ਅਸੀਂ ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪੀਸਫੁਲੀ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਨਾ ਆਉਣ।
ਲਾਠੀ ਚਾਰਜ ਵੀ ਹੋ ਸਕਦਾ?
ਨਹੀਂ, ਲਾਠੀ ਚਾਰਜ ਨਹੀਂ, ਅਸੀਂ ਆਪਣੀ ਜੋ ਮਿਨੀਮਮ ਫੋਰਸ ਰਿਕੁਆਇਰਡ ਹੋਏਗੀ, ਉਸ ਹਿਸਾਬ ਨਾਲ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਕਿਹੜੀਆਂ ਕਿਹੜੀਆਂ ਫੋਰਸਸ ਹੈ? ਸੀਆਰਪੀਐਫ, ਆਰਮੀ, ਹੋਰ ਕਿਹੜੀਆਂ?
ਜਿੰਨੀਆਂ ਜੋ ਪੈਰਾਮਿਲਟਰੀ ਫੋਰਸਿਸ ਦੀ ਸਾਰੇ ਵਿੰਗਸ ਤੋਂ ਆ ਰੱਖੀਆਂ ਜੀ ਫੋਰਸਿਸ।
ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਤੁਸੀਂ ਦੇਖ ਸਕਦੇ ਹੋ, ਆਦਰਸ਼ਦੀਪ ਜੀ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਆਪਣਾ ਦਿੱਲੀ ਕੂਚ ਦਾ ਜਿਹੜਾ ਫੈਸਲਾ ਉਹ ਰੱਦ ਕਰ ਦਿੱਤਾ ਜਾਵੇ, ਬੈਠ ਕੇ ਸਹਿਮਤੀ ਕੀਤੀ ਜਾਵੇ। ਪਰ ਤੁਸੀਂ ਦੇਖ ਸਕਦੇ ਇੱਥੇ ਹੀ ਆਰਏਐਫ ਦੀ ਜਿਹੜੀ ਪੁਲਿਸ ਆ ਉਹ ਵੀ ਖੜੀ ਹੋਈ ਆ। ਆਸੇ-ਪਾਸੇ ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੀਆਂ ਹੀ ਬਟਾਲੀਅਨ ਇੱਥੇ ਪਹੁੰਚੀਆਂ ਹੋਈਆਂ ਨੇ, ਆਰਮੀ ਫੋਰਸਸ ਵੀ ਮੰਗਾਈ ਗਈ ਹੈਗੀ ਆ, ਪਰ ਰਸਤੇ ਜਿਹੜੇ ਉਹ ਬਿਲਕੁਲ ਹੀ ਜਿਹੜੇ ਬੰਦ ਕਰ ਦਿੱਤੇ ਗਏ ਨੇ। ਰੋਕਣ ਦਾ ਹਰ ਹਿੱਲਾ ਅਪਣਾਇਆ ਜਾ ਰਿਹਾ ਹੈਗਾ ਆ, ਪਰ ਇੱਕ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਰਿਪੋਰਟ ਜਿਹੜੀ ਉਹ ਸਾਹਮਣੇ ਆਉਣੀ। ਤਦ ਤੱਕ ਲਈ ਜੁੜੇ ਰਹੋ Rozana Spokesman ਦੇ ਨਾਲ, ਗਰਾਊਂਡ ਜ਼ੀਰੋ ਦੀ ਰਿਪੋਰਟ ਦੇ ਨਾਲ। ਕੈਮਰਾਮੈਨ ਜੰਗਬੀਰ ਦੇ ਨਾਲ ਮੈਂ ਹਰਜੀਤ ਕੌਰ, ਧੰਨਵਾਦ। ਇਹ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕੂਚ ਕਰਨ ਦਾ ਪੂਰਾ ਐਲਾਨ ਕੀਤਾ ਗਿਆ ਆ। ਇਹ ਜਿਹੜੇ ਕਿੱਲ ਗੱਡੇ ਗਏ ਨੇ, ਫੋਰ ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਕੇਡਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ।
ਇੱਥੇ ਜੀ ਹਰਿਆਣਾ ਪੁਲਿਸ ਦੀ ਵੀ ਕੰਪਨੀਆਂ ਲੱਗੀਆਂ ਹੋਈਆਂ, ਉਸ ਦੇ ਇਲਾਵਾ ਜੋ ਬਾਹਰੋਂ ਪੈਰਾਮਿਲਟਰੀ ਫੋਰਸਿਸ ਵੀ ਆਈ ਹੋਈਆਂ ਨੇ। ਜੀ ਕਿਸਾਨਾਂ ਨੂੰ ਪਰਮਿਸ਼ਨ ਨਹੀਂ ਹੈ ਜਾਣ ਦੀ। ਇਸ ਦੇ ਇਲਾਵਾ ਜੋ ਇੰਨੀ ਸੰਖਿਆ ਵਿੱਚ ਆ ਰਹੇ, ਉਹਦੇ ਕਰਕੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ।
ਆ ਤੁਸੀਂ ਦੇਖ ਸਕਦੇ ਹੋ, ਇਸ ਲੋਹੇ ਦੇ ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ, ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ ਕੰਧਾਂ ਕੀਤੀਆਂ ਗਈਆਂ। ਹੋਰ ਜਿਹੜੀ ਪੁਲਿਸ ਆ ਉਹ ਮੰਗਾਈ ਜਾ ਰਹੀ ਆ ਤਾਂ ਜੋ ਇੱਥੇ ਤਾਇਨਾਤ ਕੀਤੀ ਜਾਏ। ਆਰਮੀ ਫੋਰਸ ਵੀ ਤੁਹਾਨੂੰ ਦਿਖਾ ਰਹੇ ਹਾਂ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ, ਜਿਸ ਦੇ ਨਾਲ ਆਦਾਨ ਪ੍ਰਦਾਨ ਕਰਨਾ ਵੀ ਬੜਾ ਮੁਸ਼ਕਲ ਹੋ ਰਿਹਾ ਹੈ। ਇਹ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਤੇ ਹੋਰ ਕੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੀਸੀਟੀਵੀ ਕੈਮਰੇ ਲਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਇੰਟਰਨੈਟ ਤਾਰ ਵੀ ਪਾਈ ਜਾ ਰਹੀ ਆ। ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਲਿਆਂਦੀਆਂ ਗਈਆਂ ਨੇ, ਆਂਸੂ ਗੈਸ ਦੀਆਂ ਗੱਡੀਆਂ ਲਿਆਂਦੀਆਂ ਗਈਆਂ ਨੇ। ਆ ਦੇਖ ਸਕਦੇ ਹੋ ਤੁਸੀਂ ਫਿੱਟ ਜਿਹੜੇ ਕੀਤੇ ਜਾ ਰਹੇ ਨੇ। ਸੀਸੀਟੀਵੀ ਕੈਮਰੇ ਲਗਾ ਕੇ ਵੀ ਕਿਸਾਨਾਂ ਤੇ ਜਿਹੜੀ ਨਜ਼ਰ ਆ ਉਹ ਰੱਖੀ ਜਾਏਗੀ ਤਾਂ ਜੋ ਕਿਸਾਨ ਜਿਹੜਾ ਉਹ ਐਂਟਰ ਨਾ ਹੋ ਸਕਣ। ਸ਼ੰਭੂ ਬਾਰਡਰ ਤੇ ਹੀ ਸਭ ਤੋਂ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਹਿੱਲੇ ਦੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ singhu border ਤੇ ਅਸੀਂ ਦੇਖਿਆ ਸੀ ਵੀ ਰਸਤਿਆਂ ਨੂੰ ਕਿਵੇਂ ਰੋਕਿਆ ਹੋਇਆ ਸੀ, ਤਾਂ ਉਵੇਂ ਹੀ ਹੁਣ ਇੱਥੇ ਵੀ ਰੋਕਿਆ ਗਿਆ। ਵਾਕ ਥਰੂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ। ਦੇਖੋ, ਬਟਾਲੀਅਨ ਪਹਿਲਾਂ ਸੀਆਰਪੀਐਫ ਲੱਗੀ ਹੋਈ ਅੱਗੇ, ਪਿੱਛੇ ਵੀ ਤੁਹਾਨੂੰ ਦਿਖਾਵਾਂਗੇ, ਪਿੱਛੇ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਰਸਤੇ ਉਹ ਰੋਕੇ ਗਏ ਹਨ। ਆ ਤੁਸੀਂ ਦੇਖ ਸਕਦੇ ਹੋ, ਇਸ ਲੋਹੇ ਦੇ ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ। ਦੂਰ ਤੱਕ ਨਿਗਾਹ ਮਾਰੀਏ ਤਾਂ ਦੋਵੇਂ ਹੀ ਰਸਤਿਆਂ ਦੇ ਵਿੱਚ ਜਿਹੜੀ ਪੁਲਿਸ ਤਾਇਨਾਤ ਕੀਤੀ ਗਈ ਹੈਗੀ ਆ। ਇਹਦੇ ਦੇਖੋ, ਵਿੱਚ ਨਦੀ ਪੈ ਰਹੀ ਹੈ, ਪਰ ਉਸ ਤੋਂ ਦੂਸਰੇ ਪਾਸੇ ਵੀ ਤੁਸੀਂ ਦੇਖੋ ਤਾਂ ਜਿੱਥੇ ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ ਕੰਧਾਂ ਕੀਤੀਆਂ ਗਈਆਂ, ਉੱਥੇ ਹੀ ਪੁਲਿਸ ਫੋਰਸ ਵੀ ਵੱਡੀ ਭਾਰੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਆ। ਉੱਪਰ ਤੁਸੀਂ ਦੇਖ ਸਕਦੇ ਹੋ, ਮਿੱਟੀ ਦੇ ਗੱਟੇ ਜਿਹੜੇ ਉਹ ਵੀ ਰੱਖ ਦਿੱਤੇ ਗਏ ਨੇ ਔਰ ਹਰ ਪਾਸੇ ਹੀ ਦੂਰ ਤੱਕ ਤੁਸੀਂ ਨਿਗਾਹ ਮਾਰ ਸਕਦੇ ਹੋ ਤਾਂ ਰਸਤੇ ਬਹੁਤ ਹੀ ਵੱਡੀ ਬੈਰੀਗੇਟਿੰਗ ਦੇ ਨਾਲ ਬੰਦ ਕੀਤੇ ਗਏ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਖੜੀਆਂ ਹੋਣ ਤੇ ਹੋਰ ਜਿਹੜੀ ਪੁਲਿਸ ਆ ਉਹ ਮੰਗਾਈ ਜਾ ਰਹੀ ਆ ਤਾਂ ਜੋ ਇੱਥੇ ਤਾਇਨਾਤ ਕੀਤੀ ਜਾਏ। ਆਰਮੀ ਫੋਰਸ ਵੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਡੇ ਆਰਮੀ ਆਫੀਸਰਸ ਵੀ ਇੱਥੇ ਆ ਕੇ ਜਿਹੜਾ ਆਪਣੀ ਡਿਊਟੀ ਉਹ ਦੇ ਰਹੇ ਨੇ। ਜਿੱਥੇ DSP ਆਦਰਸ਼ਦੀਪ ਜੀ ਨਾਲ ਗੱਲ ਕੀਤੀ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਵੀ ਕਿਸਾਨਾਂ ਨੂੰ ਅਪੀਲ ਵੀ ਕਰਦੇ ਆ ਕਿ ਉਹ ਆਪਣੀ ਜਿਹੜੀ ਇਹ ਕਾਲ ਆ ਦਿੱਲੀ ਕੂਚ ਦੀ, ਉਹ ਰੱਦ ਕਰ ਦਿੱਤੀ ਜਾਵੇ, ਕਿਉਂਕਿ ਕੋਈ ਵੀ ਟਕਰਾਵ ਜਿਹੜਾ ਉਹ ਨਹੀਂ ਚਾਹੁੰਦਾ। ਤਾਂ ਇਹ ਸਾਰੇ ਹੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾ ਰਹੇ ਹਾਂ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ, ਜਿਸ ਦੇ ਨਾਲ ਆਦਾਨ ਪ੍ਰਦਾਨ ਕਰਨਾ ਵੀ ਬੜਾ ਮੁਸ਼ਕਲ ਹੋ ਰਿਹਾ ਹੈ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਪਰ ਉੱਥੇ ਹੀ ਰਸਤੇ ਜਿਹੜੇ ਰੋਕ ਦਿੱਤੇ ਗਏ ਨੇ। ਦੇਖ ਸਕਦੇ ਹੋ ਤੁਸੀਂ, ਕੈਂਟਰ ਆ ਜਿਹੜੇ ਵੱਡੇ ਵੱਡੇ ਉਹ ਵੀ ਇੱਥੇ ਲਾਏ ਗਏ ਨੇ, ਜਿਹੜੇ ਕਿ ਰਸਤਿਆਂ ਨੂੰ ਰੋਕਣ ਦਾ ਕੰਮ ਕਰਨ। ਔਰ ਇਸ ਤੋਂ ਪਿੱਛੇ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਤਾਂ ਉੱਥੇ ਵੀ ਟਰੱਕਾਂ ਨੂੰ ਰੋਕਿਆ ਗਿਆ। ਟਰੱਕਾਂ ਨੂੰ ਰੋਕ ਕੇ ਵੀ ਜਿਹੜੇ ਰਸਤੇ ਉਹ ਰੋਕਣ ਦੀ ਗੱਲ ਕੀਤੀ ਗਈ ਹੈਗੀ ਆ। ਬੱਸਾਂ ਤੁਸੀਂ ਦੇਖ ਸਕਦੇ ਆ, ਆਮ ਪਬਲਿਕ ਇੰਨਾ ਪਰੇਸ਼ਾਨ ਹੋ ਰਹੀ ਹੈ ਕਿ ਬੱਸਾਂ ਨੂੰ ਪਿੱਛੇ ਹੀ ਰੋਕ ਦਿੱਤਾ ਜਾਂਦਾ ਤਾਂ ਜੋ ਉਹ ਅੱਗੇ ਨਾ ਜਾ ਸਕਣ। ਇਹ ਸਾਰੇ ਹੀ ਰਸਤੇ ਤੁਸੀਂ ਦੇਖ ਸਕਦੇ ਹੋ ਬੰਦ ਕੀਤੇ ਗਏ ਨੇ। ਇਹ ਵੱਡੇ ਵੱਡੇ ਜਿਹੜੇ ਟੈਂਕਰ ਹੈਗੇ ਆ, ਇਹਨਾਂ ਦੇ ਨਾਲ ਰਸਤਿਆਂ ਨੂੰ ਰੋਕਿਆ ਜਾ ਰਿਹਾ, ਇਹਨਾਂ ਨੂੰ ਚੁੱਕ ਕੇ ਸੜਕਾਂ ਦੇ ਉੱਪਰ ਰੱਖਿਆ ਜਾ ਰਿਹਾ ਹੈਗਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੈਂਟਰ ਮੰਗਾਏ ਗਏ ਨੇ, ਵਾਟਰ ਕੈਨਨ ਦੀਆਂ ਗੱਡੀਆਂ ਤਕਰੀਬਨ ਕਾਫੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਚੁੱਕੀਆਂ ਨੇ। ਇਹ ਸ਼ੰਭੂ ਬਾਰਡਰ ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕੂਚ ਕਰਨ ਦਾ ਪੂਰਾ ਐਲਾਨ ਕੀਤਾ ਗਿਆ ਆ। ਇਹ ਜਿਹੜੇ ਕਿੱਲ ਗੱਡੇ ਗਏ ਨੇ, ਫੋਰ ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਗੇਟਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ।
ਇੱਥੇ ਜੀ ਹਰਿਆਣਾ ਪੁਲਿਸ ਦੀ ਵੀ ਕੰਪਨੀਆਂ ਲੱਗੀਆਂ ਹੋਈਆਂ, ਉਸ ਦੇ ਇਲਾਵਾ ਜੋ ਬਾਹਰੋਂ ਪੈਰਾਮਿਲਟਰੀ ਫੋਰਸਿਸ ਵੀ ਆਈ ਹੋਈਆਂ ਨੇ। ਜੀ ਕਿਸਾਨਾਂ ਨੂੰ ਪਰਮਿਸ਼ਨ ਨਹੀਂ ਹੈ ਜਾਣ ਦੀ। ਇਸ ਦੇ ਇਲਾਵਾ ਜੋ ਇੰਨੀ ਸੰਖਿਆ ਵਿੱਚ ਆ ਰਹੇ, ਉਹਦੇ ਕਰਕੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ।
ਆ ਤੁਸੀਂ ਦੇਖ ਸਕਦੇ ਹੋ, ਇਸ ਲੋਹੇ ਦੇ ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ, ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ ਕੰਧਾਂ ਕੀਤੀਆਂ ਗਈਆਂ। ਹੋਰ ਜਿਹੜੀ ਪੁਲਿਸ ਆ ਉਹ ਮੰਗਾਈ ਜਾ ਰਹੀ ਆ ਤਾਂ ਜੋ ਇੱਥੇ ਤਾਇਨਾਤ ਕੀਤੀ ਜਾਏ। ਆਰਮੀ ਫੋਰਸ ਵੀ ਤੁਹਾਨੂੰ ਦਿਖਾ ਰਹੇ ਹਾਂ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ, ਜਿਸ ਦੇ ਨਾਲ ਆਦਾਨ ਪ੍ਰਦਾਨ ਕਰਨਾ ਵੀ ਬੜਾ ਮੁਸ਼ਕਲ ਹੋ ਰਿਹਾ ਹੈ।